ਕਲਾ ਵਰਤ ਰਹੀ ਹੈ, ਇਹਦੇ 'ਚ ਦਰਜ ਹੋ ਜਾਇਓ। ਜਿੱਦਾਂ ਕਿਸਾਨ ਅੰਦੋਲਨ ਦਿੱਲੀ ਹੋਇਆ ਸੀਗਾ ਜਾਂ ਮਹਾਂਪੁਰਸ਼ਾਂ ਨੇ ਹੋਰ ਵੱਡੇ ਵੱਡੇ ਕਰੇ, ਉਹ ਸੇਵਾ ਹੀ ਹੁੰਦੀ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਅੱਛਾ, ਉੱਥੇ ਵੀ ਇੱਕ ਮਿੰਟ ਵੀਰੇ, ਹਾਂ ਲੈ ਕੇ ਉਹ ਕਿਸਾਨੀ ਅੰਦੋਲਨ 'ਚ ਵੀ ਬਾਬਾ ਜੀ ਜਿੱਡਾ ਵੱਡਾ ਲੰਗਰ, ਰੀੜ੍ਹ ਦੀ ਹੱਡੀ ਬਣ ਕੇ ਰਹੇ ਆ, ਐਨ ਸਭ ਤੋਂ ਮੋਹਰਲੀ ਕਤਾਰ 'ਚ।
ਵੱਡਾ ਉਪਰਾਲਾ ਲੰਗਰ ਲਾ ਕੇ। ਬਾਬਾ ਜੀ
ਅੱਛਾ, ਹੁਣ ਵੀ ਜਿਹੜੇ ਤੁਸੀਂ ਬੇਨਤੀ ਕੀਤੀ, ਅਸੀਂ ਵੀ ਇਹੀ ਕਰਨ ਆਏ ਆ। ਇਹ ਕਾਰਜ ਤਾਂ ਮਹਾਰਾਜ ਦਾ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਪਰ ਕੱਲ ਨੂੰ ਲੰਘੋਗੇ ਨਾ, ਇਹ ਵੀ ਤੁਹਾਡੇ ਮਨ 'ਚ ਆਏਗਾ ਵੀ ਸਾਡਾ ਵੀ ਮਹਾਰਾਜ ਨੇ ਤਿਲ ਫੁੱਲ ਇੱਥੇ ਪਵਾਇਆ ਸੀ। ਉਹ ਅੱਜ ਪਾਉਣਾ ਚਾਹੀਦਾ ਹਰ ਸਿੱਖ ਨੂੰ। ਇਹ ਨਹੀਂ ਕਿ ਵੱਡੇ ਹੀ ਯੋਗਦਾਨ ਪਾਉਣੇ ਆ, ਭਾਵੇਂ 10ਵਾਂ ਹਿੱਸਾ। ਹਾਂਜੀ, ਹੁਣ ਹੋਲੇ ਮਹੱਲੇ ਤੇ ਕਿੰਨੀਆਂ ਸੰਗਤਾਂ ਨੇ ਜਾਣਾ, ਉਹਨਾਂ ਸੰਗਤਾਂ ਨੂੰ ਬੇਨਤੀ ਆ, ਕਿਲ੍ਹਾ ਆਨੰਦਗੜ੍ਹ ਸਾਹਿਬ ਇਹ ਜਿਹੜੀ ਸੰਪਰਦਾਇ ਜਿੱਥੇ ਉੱਥੇ ਗਿਆਨ ਨੂੰ ਸਾਂਭਦੀ ਆ, ਕਿੰਨੇ ਕਮਰੇ ਨੇ, ਕਿੰਨੇ ਲੰਗਰ ਨੇ, ਕਿੰਨੇ ਅਸਥਾਨ ਨੇ ਉੱਥੇ।
ਜੀ,
ਆ ਰਾਹ ਵਾਲਾ ਆ ਜਿਹੜਾ ਸਿਰਾ ਨਾ, ਇਹ ਸੱਚ ਦਿਲੋਂ ਦਿਲੋਂ ਮਨ ਤੋਂ ਕਹਿ ਰਿਹਾ, ਇਹ ਮਹਾਰਾਜ ਨੇ ਨਾ, ਇਹ ਮਹਾਰਾਜ ਨੇ ਸਦਾ ਵਾਸਤੇ, ਸਦਾ ਵਾਸਤੇ ਇਹ ਝੰਡਾ ਬੁਲੰਦ ਕਰ ਦਿੱਤਾ।
ਇਹ ਬਾਬਾ ਜੀ ਲੱਗੇ ਕਿਸਮ ਦੀ ਸੇਵਾ ਲੈ ਲਈ।
ਇਹ ਅਨੰਦਪੁਰ ਸਾਹਿਬ ਇਹ ਗੁਰੂ ਦਾ ਮਾਰਗ ਆ, ਕਲਗੀਆਂ ਵਾਲੇ ਦਾ ਮਾਰਗ ਆ, ਪਰ ਇਹ ਹੁਣ ਸਰਕਾਰਾਂ ਨੂੰ ਇਹ ਚਾਹੀਦਾ ਵੀ ਇੱਥੇ ਪੱਕਾ ਹੀ ਉਕਰਿਆ ਜਾਵੇ ਹਰ ਬੋਰਡ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ, ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ।
ਗੜ ਸਾਹਿਬ ਆਨੰਦ ਬਹੁਤ
ਬੱਚੇ ਬੱਚੇ ਨੂੰ ਇਹ ਦੇਸਾਂ ਪ੍ਰਦੇਸਾਂ 'ਚ ਵੀ, ਚਲੋ ਉਦਣ ਦੇ ਵੀ ਅਸੀਂ ਬੋਲਦੇ ਕਹਿੰਦੇ ਆ, ਹਰ ਇੱਕ ਮਾਈ ਭਾਈ ਨੂੰ ਜਿਹੜੇ ਪ੍ਰਦੇਸਾਂ ਵਿੱਚ ਬੈਠੇ ਆ, ਹਰ ਇੱਕ ਨੂੰ ਆਪਣਾ ਦਸਵੰਧ ਉਹ ਘੱਲਣਾ ਚਾਹੀਦਾ। ਬਾਬਾ ਜੀ ਬਹੁਤ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਮਿਹਰਾਂ। ਹੁਣ ਵੀ ਆ ਵੇਖੋ ਨੰਗੇ ਚਰਨੀ ਕਦੇ ਕਿਸੇ ਪੂਲੀ ਤੇ ਕਦੇ ਕਿਸੇ ਤੇ, ਔਰ ਪਿੱਛੋਂ ਵੇਖਦੇ ਆਏ ਆ ਸੱਚੀ ਐ ਜਿਵੇਂ ਵਾਧੇ ਜਾਂਦੇ ਸੀ ਨਾ, ਚਾਅ ਜਿਹਾ ਖੇੜਾ ਜਿਹਾ, ਨਹੀਂ ਤਾਂ ਘੁੱਟਣ ਜਿਹੀ ਮਹਿਸੂਸ ਹੁੰਦੀ ਸੀ। ਮੋਹਰਿਓਂ ਕੋਈ ਗੱਡੀ ਆ ਜਾਣੀ, ਇੱਕ ਉੱਧਰੋਂ ਆ ਗਈ, ਕਈ ਭਾਰ ਵਾਲੀਆਂ ਗੱਡੀਆਂ ਹੌਲੀ ਚੜ੍ਹਦੀਆਂ, ਉੱਥੇ ਜਾਮ ਲੱਗ ਜਾਂਦਾ ਸੀ।
ਚਿੱਕੜ 'ਚ ਫਸੀਆਂ ਰਹੀਆਂ ਸੈਂਕੜੇ ਗੱਡੀਆਂ।
ਹੈਂ, ਹੁਣ ਆ ਜਿਹੜਾ ਆਨੰਦ ਇਹ ਮਹਾਰਾਜ ਨੇ ਬਣਵਾਇਆ, ਇਹ ਵਰਤਿਆ, ਜਿਵੇਂ ਬਾਬਾ ਜੀ ਨੇ ਵੇਖਿਆ ਵਰਤਿਆ ਕਲਗੀਆਂ ਵਾਲੇ ਹੀ ਆ, ਹੈਂ, ਪਰ ਕਲਗੀਆਂ ਵਾਲਾ ਵਰਤਿਆ ਕਿਹਨਾਂ ਦੇ ਰਾਹੀਂ ਆ? ਹੈਂ, ਜਿੱਦਾਂ
ਇਹ ਸੰਗਤ ਦੇ ਰੂਪ ਦੇ ਵਿੱਚ ਵਰਤਿਆ ਜੀ।
ਸੰਗਤ ਸੰਗਤਾਂ ਦੇ ਰੂਪ
ਕਾਰਨ ਹੈ ਜੀ, ਅਸੀਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ, ਹੁਣ ਵੀ ਜ਼ਿਕਰ ਕਰਦੇ ਹਾਂ ਕਿ ਉਹ ਸ੍ਰੀ ਆਨੰਦਗੜ੍ਹ ਸਾਹਿਬ, ਅਨੰਦਪੁਰ ਸਾਹਿਬ ਧਰਤੀ ਆ, ਜਿੱਥੋਂ ਜਦੋਂ 22 ਧਾਰ ਦੇ ਰਾਜਿਆਂ ਨੇ ਘੇਰਾ ਪਾਇਆ, ਭੁੱਖ ਦੇ ਦੁੱਖ ਸਿੱਖ ਜੋ ਇਤਿਹਾਸ ਕਹਿੰਦਾ ਵੀ ਉਹ ਬੇਦਾਵਾ ਲੈ ਕੇ ਚਲੇ ਗਏ। ਤੇ ਅੱਜ ਉਸੇ ਕਿਲ੍ਹੇ ਦੀਆਂ ਬਰਕਤਾਂ ਨੇ।
ਹਾਂ
ਜੇ ਆਪ ਜੀ ਨੇ ਸੰਘਰਸ਼ ਦੀ ਗੱਲ ਕੀਤੀ ਜੀ, ਉੱਥੇ ਰਿਹਾ ਇੱਕ ਸਾਲ, ਉੱਥੇ ਵੀ ਆਨੰਦਗੜ੍ਹ ਕਿਲ੍ਹੇ ਦੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਰਹਿਮਤਾਂ ਵਰਤੀਆਂ। ਅੱਜ ਵੀ ਦਸਵੇਂ ਪਾਤਸ਼ਾਹ ਸਾਖਸ਼ਾਤ ਇੱਕ ਪੈਂਡਾ ਜਾਏ ਸਤਿਗੁਰ ਕੋਟ ਪੈਂਡਾ ਆਜੂ ਲੈ ਤੇ ਇਹ ਅੱਜ ਵੀ ਸਿੱਖ ਸੰਗਤਾਂ ਜਿਹੜੀਆਂ ਰੀਤ ਹੈ, ਗੁਰੂ ਕਿਰਪਾ ਕਰਿਆ, ਗੁਰੂ ਕਿਰਪਾ ਕਰਨ, ਰਹਿਮਤ ਕਰਨ।
ਆ ਆਗਿਆ ਹੋਏ ਲੇਤ ਹੈ। ਬਹੁਤ ਵੱਡੇ ਸਥਾਨ ਜਿੱਥੇ ਮੂਲ ਮੰਤਰ ਉਚਾਰਿਆ, ਉਹ ਸਥਾਨ ਵੀ ਮਹਾਰਾਜ ਨੇ ਬਾਬਾ ਜੀ ਹੋਰਾਂ ਤੋਂ ਹੀ ਪ੍ਰਗਟ ਕਰਵਾਇਆ।
ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਸਥਾਨ ਸਰੋਵਰ ਲਾਲ।
ਮਹਾਂਪੁਰਸ਼ਾਂ ਦੇ ਵਿੱਚ ਬੋਲਣਾ ਤਾਂ ਨਹੀਂ ਚਾਹੀਦਾ, ਇਹਨਾਂ ਦੀ ਬਾਣੀ ਇੰਨੀ ਵਧੀਆ ਹੈ, ਪਰ ਮੈਂ ਅੱਜ ਇੱਕ ਮਾਣ ਨਾਲ ਗੱਲ ਕਹਿ ਰਿਹਾ ਵੀ ਪੰਜਾਬ ਦੀ ਸਭ ਤੋਂ ਬੱਤਰ ਰੋਡ ਪਥਰੀਲੀ ਰੋਡ, ਉਹਦਾ ਕਾਰ ਸੇਵਾ ਦਾ ਕਾਰਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਤੋਂ ਸ਼ੁਰੂ ਹੋਇਆ, ਕਿਲ੍ਹਾ ਆਨੰਦਗੜ੍ਹ ਤੋਂ ਸ਼ੁਰੂ ਹੋਇਆ, ਸੰਤ ਮਹਾਂਪੁਰਸ਼ਾਂ ਦੀ ਦੇਣ ਨਾਲ ਸ਼ੁਰੂ ਹੋਇਆ। ਗੱਜ ਕੇ ਜੈਕਾਰਾ ਛੱਡੋ ਤੇ ਇੱਕ ਲਾਸਟ 'ਚ ਵਚਨ ਜ਼ਰੂਰ ਸੁਣਾਂਗੇ ਤੇ ਮਹਾਂਪੁਰਸ਼ਾਂ ਦੇ, ਉਸ ਤੋਂ ਬਾਅਦ ਆਪਣਾ ਸਥਾਨ ਲਵਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਿਵੇਂ ਬਾਬਾ ਜੀ ਨਾਲ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਹੈ ਹੀ ਨਾ ਮੇਨ, ਇਦਾਂ ਹੀ ਬਾਬੇ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਇੰਗਲੈਂਡ, ਔਰ ਉਹ ਵੀ ਮਹਾਨ ਕਰੀਚੋ ਮਹਾਂਪੁਰਖ ਰਹੇ ਵੱਡੇ ਬਾਬੇ, ਔਰ ਬਾਬਾ ਨੁਰੰਗ ਸਿੰਘ ਜੀ, ਉਹਨਾਂ ਦਾ ਬੜਾ ਪਿਆਰ ਸੀ ਬਾਬਾ ਆਪਣੇ ਸਤਿਕਾਰਯੋਗ ਬਾਬਾ ਲਾਭ ਸਿੰਘ ਜੀ ਨਾਲ। ਅੱਜ ਬਾਬਾ ਮਹਿੰਦਰ ਸਿੰਘ ਸਾਹਿਬ ਦਾ ਮਹਾਂਪੁਰਖਾਂ ਨਾਲ ਪਿਆਰ ਆ, ਉਹ ਵੀ ਭਾਈ ਸਾਹਿਬ ਹੋਰੀ ਔਰ ਉਹਨਾਂ ਦੇ ਸਾਰੀ ਸੰਗਤ ਆ ਸੋਨੇ ਦੀ ਜਦੋਂ ਸੇਵਾ ਕਰਦੇ ਆ ਕੇ ਹੋਲੇ ਮਹੱਲੇ ਤੇ ਹਰ ਸਾਲ ਆਉਂਦੇ ਆ, ਔਰ ਉਹਨਾਂ ਦੇ ਵਿੱਚ ਉਹ ਜਿਹੜੇ ਉਹਨਾਂ ਦੇ ਨਾਲ ਆਉਂਦੇ ਨੇ ਨਾ ਪੈਰੋਕਾਰ, ਉਹ ਕੋਈ ਬਹੁਤ ਵੱਡਾ ਡਾਕਟਰ ਆ, ਕੋਈ ਬਹੁਤ ਵੱਡਾ ਇੰਜੀਨੀਅਰ ਆ, ਉਹ ਉੱਚੇ ਰੁਤਬਿਆਂ ਵਾਲੇ ਆ, ਪਰ ਉਹ ਵੀ ਇਦਾਂ ਹੀ ਆ ਕੇ ਨਿਮਰਤਾ 'ਚ ਸੇਵਾ ਕਰਦੇ ਆ। ਜਦੋਂ ਮੁੱਢ ਤਕੜਾ ਹੋਵੇ ਨਾ, ਫਿਰ ਸਭ ਕੁਝ। ਇਹ ਮਹਾਰਾਜ ਨੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਜੋ ਗੜ੍ਹ ਸ਼ੰਕਰ ਅਨੰਦਪੁਰ ਸਾਹਿਬ ਤੱਕ ਇਹ ਸੜਕ, ਇਹ ਮੁਰੰਮਤ ਇਹਦੀ, ਔਰ ਇਹ ਗੁਰੂ ਕੀ ਕਿਰਪਾ ਵੇਖੋ, ਜਿਹੜੀਆਂ ਸਾਈਡਾਂ ਵੀ ਆ ਨਾ,
ਸੋਹਣੇ ਸੋਹਣੇ ਦਰਖਤ ਲਾ ਰਹੇ ਬਾਬਾ ਜੀ, ਪੇਂਟ ਕਰ ਰਹੇ ਨੇ,
ਉਹ ਕਿੰਨਾ ਸੋਹਣਾ ਲੱਗਦਾ। ਅੱਛਾ, ਉਹ ਜਿਹੜੇ ਸਾਈਡਾਂ ਤੇ ਆ, ਉਹ ਪੱਥਰ ਹੀ ਆ ਸੁਦਾ, ਅਸੀਂ ਦੇਖਦੇ ਆਏ ਆ, ਉਹ ਤੇ ਸੜਕ ਨਾਲ ਵੀ ਪੱਕੀ ਚੀਜ਼ ਬਣਾਤੀ।
ਬਾਕੀ
ਇਹ ਸਰਕਾਰਾਂ ਨੇ ਤੋਂ ਨਹੀਂ ਸੀ ਆਉਣਾ, ਉਹਨੇ ਤੇ ਸੋਚਣਾ ਵੀ ਬਚਿਆ ਕਿੱਥੋਂ, ਬਚਾਉਣਾ ਕਿੱਥੋਂ, ਇੱਥੇ ਤੇ ਲਾਉਣਾ।
100 ਸਾਲ ਦਾ ਕੰਮ,
ਔਰ ਸੰਗਤ ਨੂੰ ਬੇਨਤੀ ਆ, ਦਸਵੰਧ ਘੱਲੋ ਹੋਲੇ ਮਹੱਲੇ ਤੇ, ਉਂਝ ਵੀ ਚਲੋ ਹਾਜ਼ਰ ਕਰਦੇ ਹੋ, ਉਹ ਵੱਧ ਚੜ੍ਹ ਕੇ, ਕਿਉਂਕਿ ਕਾਰਜ ਬਹੁਤ ਵੱਡੇ ਵੱਡੇ ਸਕੂਲਾਂ ਕਾਲਜਾਂ ਦੇ, ਫਿਰ ਐਸੇ ਕਈ ਗਊਸ਼ਾਲਾ, ਫਿਰ ਵੀਰੋ ਜਿੱਥੇ ਕੋਈ ਵੀ ਨਹੀਂ ਖੜਦਾ, ਆ ਇੱਥੇ ਕੋਈ ਨਹੀਂ ਸੀ ਖੜ ਰਿਹਾ ਹੈਂ, ਉੱਥੇ ਮਹਾਂਪੁਰਖ ਖੜੇ ਆ।
ਕੋਈ ਨਹੀਂ ਖੜ ਰਿਹਾ ਸੀ ਬਾਬਾ ਜੀ,
ਅਸੀਂ ਤਾਂ ਮਹਾਂਪੁਰਖਾਂ ਦਾ ਧੰਨਵਾਦ ਕਰਨ ਆਏ ਆ। ਇਹ ਤੇ ਜਿੰਦ ਜਾਨ ਨੇ ਸਾਡੀ।
ਤੇ ਜਿਹੜੀਆਂ ਸੰਗਤਾਂ ਅਸੀਸਾਂ ਦੇਣ ਆਈਆਂ, ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਕਿਰਪਾ ਰੱਖਣ ਤੇ ਅਸੀਸਾਂ ਦਿੰਦੇ ਰਹੋ ਤੇ ਜਿਹੜੇ ਕਾਰਜ ਸੰਪੂਰਨ ਹੋ ਜਾਣ ਛੇਤੀ ਤੋਂ ਛੇਤੀ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਫਿਰ ਕਰਦੇ ਹਾਂ, ਇਹ ਅਸੀਂ ਸਿਰਫ ਇਹਨੂੰ ਫਸਟ ਏਡ ਦਿੱਤਾ ਇਹ ਸੜਕ ਨੂੰ ਅਜੇ
ਹਜੇ ਵੀ ਮੌਕਾ ਉਹਨਾਂ ਕੋਲ।
ਹਾਂ ਹਾਂ
ਫਸਟ ਏਡ ਹੈ, ਇਹਦਾ ਪ੍ਰੈਸ਼ਰ ਹੋਣਾ। ਜੇ ਸਰਕਾਰ ਨਹੀਂ ਕਰਦੀ, ਇਹ ਫੋਰ ਲੇਨ ਬਣਨੀ ਚਾਹੀਦੀ ਆ, ਕਿਉਂਕਿ ਸੰਗਤਾਂ ਦੀ ਬਹੁਤ ਵੱਡੀ ਮੰਗ ਆ, ਸੰਗਤਾਂ ਦੀ ਬਹੁਤ ਵੱਡੀ ਆਮਦ ਹੈ ਇੱਥੇ ਜਾਣ ਵਾਲਿਆਂ ਦੀ।
ਹਾਂ,
ਇਕੱਲਾ ਸ੍ਰੀ ਅਨੰਦਪੁਰ ਸਾਹਿਬ ਜਾਣ ਵਾਲੇ ਨੇ, ਅੱਗੇ ਵੀ ਜ਼ਿਕਰ ਕਰਦੇ ਹਾਂ, ਮਾਤਾ ਨਾਰਾ ਦੇਵੀ ਆ, ਬਾਬਾ ਭਾਗ ਸਿੰਘ ਆ, ਬਾਬਾ ਬਾਲਕ ਨਾਥ ਜੀ ਆ, ਮਨੀਕਰਨ ਆ, ਕੀਰਤਪੁਰ ਸਾਹਿਬ ਆ, ਕਿੰਨੇ ਸਥਾਨ ਨੇ, ਸਾਰਿਆਂ ਨੂੰ ਜਾਣ ਵਾਲੀਆਂ ਸੰਗਤਾਂ ਇੱਧਰ ਦੀ ਜਾਂਦੀਆਂ ਨੇ।
ਸੱਤਿਆ ਪਿਆ। ਇਹ ਨਾ ਸਮਝੋ ਵੀ ਸ਼ਾਇਦ ਇਕੱਲੇ ਸਿੱਖਾਂ ਦਾ ਹੀ ਲਾਂਘਾ ਹੈ, ਸਾਰਿਆਂ ਦਾ ਹੀ ਆ,
ਸਰਬੱਤ ਦੇ ਭਲੇ ਲਈ।
ਸਰਬੱਤ ਦੇ ਭਲੇ ਦੀ ਗੱਲ ਆ।
ਸਰਬੱਤ ਦਾ ਭਲਾ।
ਸੋ ਇਸ ਕਰਕੇ ਇਹੀ ਬੇਨਤੀ ਆ ਸਾਡੀ ਵੀ ਇਹ ਜੇ ਸਰਕਾਰ ਬਣਾਵੇ ਤੇ ਤਾਂ ਵੀ ਫੋਰ ਲੇਨ ਬਣਨੀ ਚਾਹੀਦੀ ਹੈ, ਜੇ ਸਰਕਾਰ ਨਹੀਂ ਬਣਾਉਂਦੀ ਤੇ ਅਸੀਂ ਸਿੱਖ ਕੌਮ ਸਾਡੀ ਸੰਗਤ ਦੇ ਸਹਿਯੋਗ ਨਾਲ ਇਹਨੂੰ ਫੋਰ ਲੇਨ ਬਣਾਵਾਂਗੇ। ਵਾਹਿਗੁਰੂ ਜੀ ਕਾ।
ਗੱਜ ਕੇ ਜਗਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਪਰ ਮੈਂ ਕਹਿੰਦਾ ਬਣਨੀ ਫੋਰ ਲੈਣੀ ਚਾਹੀਦੀ, ਪਰ ਸਰਕਾਰ ਨਾ ਬਣਾਵੇ, ਮਹਾਂਪੁਰਖਾਂ ਦਾ ਸਹਿਯੋਗ ਕਰੇ, ਦਵੇ ਖਜ਼ਾਨਾ। ਜਿਹੜਾ ਜਿਹੜਾ ਉਹਨੇ ਰੱਖਿਆ ਬਜਟ ਹਾਜ਼ਰ ਕਰੇ, ਉਹਨੂੰ ਵਧੀਆ ਕਰਕੇ ਬਣਾ ਕੇ ਦੇਣਗੇ ਮਹਾਂਪੁਰਖ।
ਹਾਜ਼ਰ ਕਰੋ। ਬਹੁਤ ਬਹੁਤ ਧੰਨਵਾਦ। ਸੋ ਇਹ ਮਹਾਂਪੁਰਸ਼ ਸੀਗੇ। ਦਿੱਲੀ ਅੰਦੋਲਨ ਵਿੱਚ ਵੀ ਤੁਸੀਂ ਕਹਿੰਦੇ ਨੇ ਕਿੱਦਾਂ ਲੜੀਏ, ਬਾਬਾ ਜੀ ਇਹ ਮੁੱਠੀ ਭਰ ਕੇ ਬਦਾਮਾਂ ਦੀ ਖਿਲਾਉਂਦੇ ਸੀ ਨਾ ਜੀ ਸ਼ਾਮ ਨੂੰ ਸਾਨੂੰ, ਤੇ ਮਹਾਂਪੁਰਸ਼ ਲੰਗਰ ਹੱਥੀਂ ਦਿੰਦੇ ਸੀਗੇ। ਸੋ ਬਹੁਤ ਬਹੁਤ ਧੰਨਵਾਦ ਬਾਬਾ ਤਰਸੇਮ ਸਿੰਘ ਮੋਰਾ ਵਾਲੀ। ਮਨ ਗਦਗਦ ਹੋ ਗਿਆ ਬਾਬਾ ਜੀ, ਥਕਾਵਟਾਂ ਚੱਕੀਆਂ ਗਈਆਂ ਆਪਣੀਆਂ ਤਾਂ।
ਵਧੀਆ।